ਆਪਣੀ ਪ੍ਰੋਫੈਸ਼ਨਲ ਲਾਈਫ ਦੇ ਨਾਲ-ਨਾਲ sara Ali Khan ਆਪਣੀ ਪਰਸਨਲ ਲਾਈਫ ਨੂੰ ਲੈ ਕੇ ਵੀ ਚਰਚਾ ਵਿੱਚ ਬਣੀ ਹੋਈ ਹੈ। ਅਕਸਰ ਹੀ sara Ali Khan ਦਾ ਨਾਮ ਕਿਸੇ ਨਾ ਕਿਸੇ bollywood ਐਕਟਰ ਦੇ ਨਾਲ ਜੋੜਿਆ ਜਾਂਦਾ ਰਿਹਾ ਹੈ, ਪਰ ਸਾਰਾ ਨੇ ਕਦੀ ਵੀ ਇਹਨਾਂ ਖਬਰਾਂ ਨੂੰ ਲੈ ਕੇ ਆਪਣਾ ਕੋਈ ਕਨਫਰਮੇਸ਼ਨ ਜਾਂ ਫਿਰ ਰਿਐਕਸ਼ਨ ਮੀਡੀਆ ਨੂੰ ਨਹੀਂ ਦਿੱਤਾ। ਹਾਲ ਹੀ ਵਿੱਚ ਇੱਕ ਵਾਰ ਫਿਰ ਤੋਂ sara Ali Khan ਆਪਣੀ ਜ਼ਿੰਦਗੀ ਨੂੰ ਲੈ ਕੇ ਚਰਚਾ ਵਿੱਚ ਬਣੀ ਹੋਈ ਹੈ। ਕੁਝ ਸਮਾਂ ਪਹਿਲਾਂ ਤੋਂ sara Ali Khan ਦਾ ਨਾਮ ਕਰੋੜਪਤੀ ਸੁਪਰ ਮਾਡਲ Arjun Pratap Bajwa ਦੇ ਨਾਲ ਜੋੜਿਆ ਜਾ ਰਿਹਾ ਹੈ। ਦੋਨਾਂ ਨੂੰ ਕਈ ਵਾਰ ਇਕੱਠੇ ਟ੍ਰਿਪਸ ਜਾਂ ਫਿਰ ਵੇਕੇਸ਼ਨ ਕਰਦੇ ਹੋਏ ਸਪੌਟ ਕੀਤਾ ਗਿਆ ਹੈ। ਹੁਣ ਇੱਕ ਵਾਰ ਫਿਰ ਤੋਂ ਦੋਵੇਂ ਇਕੱਠੇ ਨਜ਼ਰ ਆਏ ਨੇ, ਜਿਸ ਨੇ ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚਿਆ। Bollywood ਐਕਟਰ sara Ali Khan ਨੂੰ ਹਾਲ ਹੀ ਵਿੱਚ Arjun Pratap Bajwa ਦੇ ਨਾਲ ਇੱਕ ਗੁਰਦੁਆਰੇ ਵਿੱਚ ਸਪੌਟ ਕੀਤਾ ਗਿਆ। ਇਸ ਦੌਰਾਨ ਉਹਨਾਂ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਹਨਾਂ ਤਸਵੀਰਾਂ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਅਰਜੁਨ ਤੋਂ ਇਲਾਵਾ ਵੀਡੀਓ ਵਿੱਚ ਸਾਰਾ ਦੇ ਨਾਲ ਕੋਈ ਹੋਰ ਦੋਸਤ ਜਾਂ ਫਿਰ ਕਰੀਬੀ ਨਜ਼ਰ ਨਹੀਂ ਆਇਆ। ਸਾਰਾ ਚਿੱਟੇ ਸੂਟ ਵਿੱਚ ਬਹੁਤ ਹੀ ਸਾਦੇ ਲੁੱਕ ਵਿੱਚ ਨਜ਼ਰ ਆਈ। ਉਹਨਾਂ ਨੇ ਸਿਰ ਤੇ ਦੁਪੱਟਾ ਪਹਿਨਿਆ ਹੋਇਆ ਸੀ ਤੇ ਸਾਰਾ ਦੀ ਸਾਦਗੀ ਨੇ ਫੈਨਸ ਦਾ ਦਿਲ ਜਿੱਤ ਲਿਆ। sara Ali Khan ਦੀ Arjun Pratap Bajwa ਦੇ ਨਾਲ ਡੇਟਿੰਗ ਕਰਨ ਦੀ ਚਰਚਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ। ਹਾਲਾਂਕਿ ਉਹਨਾਂ ਨੇ ਕਦੀ ਵੀ ਖੁੱਲ੍ਹ ਕੇ ਇਸ ਬਾਰੇ ਗੱਲ ਨਹੀਂ ਕੀਤੀ। ਇਸ ਸਾਲ ਦੋਵਾਂ ਨੇ ਰਾਜਸਥਾਨ ਵਿੱਚ ਇਕੱਠੇ ਨਿਊ ਈਅਰ ਵੀ ਮਨਾਇਆ ਸੀ। ਇਸ ਤੋਂ ਬਾਅਦ ਇਹਨਾਂ ਦੋਵਾਂ ਦੇ ਲਿੰਕਅਪ ਦੀਆਂ ਰੂਮਰਸ ਮੀਡੀਆ ਵਿੱਚ ਆਈਆਂ। ਹਰ ਕੋਈ ਫੈਨ ਇਹ ਜਾਣਨ ਲਈ ਬੇਕਰਾਰ ਸੀ ਕਿ ਆਖਿਰ ਇਹਨਾਂ ਦੇ ਰਿਸ਼ਤੇ ਦੀ ਸੱਚਾਈ ਕੀ ਹੈ, ਪਰ ਦੋਨਾਂ ਵਿੱਚੋਂ ਕਦੀ ਵੀ ਕਿਸੇ ਨੇ ਇਹਨਾਂ ਖਬਰਾਂ ਤੇ ਰਿਐਕਸ਼ਨ ਨਹੀਂ ਦਿੱਤਾ। sara ali Khan ਤੇ Arjun Pratap Bajwa ਸਾਲ ਦੋ ਹਜ਼ਾਰ ਚੌਵੀ ਵਿੱਚ ਇਕੱਠੇ ਕੇਦਾਰਨਾਥ ਦੇ ਦਰਸ਼ਨਾਂ ਲਈ ਵੀ ਪਹੁੰਚੇ ਸਨ, ਜਿੱਥੋਂ ਉਹਨਾਂ ਦੇ ਡੇਟਿੰਗ ਦੀਆਂ ਅਫਵਾਹਾਂ ਸ਼ੁਰੂ ਹੋ ਗਈਆਂ ਸਨ। ਉਸ ਤੋਂ ਬਾਅਦ ਦੋਵਾਂ ਨੂੰ ਦਸੰਬਰ ਵਿੱਚ ਰਾਜਸਥਾਨ ਵਿੱਚ ਇਕੱਠੇ ਛੁੱਟੀਆਂ ਮਨਾਉਂਦੇ ਦੇਖਿਆ ਗਿਆ। ਦੱਸ ਦਈਏ ਕਿ Arjun Pratap Bajwa ਨਾ ਸਿਰਫ ਇੱਕ ਮਾਡਲ ਨੇ, ਸਗੋਂ ਐਕਟਰ ਵੀ ਨੇ। ਉਹ ਮਸ਼ਹੂਰ ਪੋਲੀਟੀਸ਼ੀਅਨ ਫਤਿਹ ਜੰਗ ਸਿੰਘ ਬਾਜਵਾ ਦੇ ਬੇਟੇ ਨੇ। Arjun Pratap Bajwa band of Maharaja ਵਿੱਚ ਨਜ਼ਰ ਆ ਚੁੱਕੇ ਨੇ। ਇਸ ਤੋਂ ਇਲਾਵਾ ਉਹ ਅਕਸ਼ੇ ਕੁਮਾਰ ਦੀ ਫਿਲਮ ਸਿੰਘ is bling ਵਿੱਚ ਵੀ ਐਜ਼ ਅ ਅਸਿਸਟੈਂਟ ਕੰਮ ਕਰ ਚੁੱਕੇ ਨੇ। ਪਿਛਲੇ ਕੁਝ ਸਮੇਂ ਦੇ ਦੌਰਾਨ ਅਰਜੁਨ ਨੇ ਸਾਰਾ ਦੇ ਨਾਲ ਡੇਟਿੰਗ ਦੀਆਂ ਖਬਰਾਂ ਤੋਂ ਇਨਕਾਰ ਕੀਤਾ ਸੀ, ਪਰ ਇਹਨਾਂ ਦੇ ਰਿਸ਼ਤੇ ਦੀ ਸੱਚਾਈ ਕੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੁਝ ਮਹੀਨੇ ਪਹਿਲਾਂ ਇੱਕ ਇੰਟਰਵਿਊ ਵਿੱਚ ਖੁਦ Arjun Pratap Bajwa ਨੇ sara Ali Khan ਦੇ ਨਾਲ ਆਪਣੇ ਰਿਸ਼ਤੇ ਨੂੰ ਲੈ ਕੇ ਕਲੈਰੀਫਿਕੇਸ਼ਨ ਦਿੱਤੀ ਸੀ। ਅਰਜੁਨ ਦਾ ਕਹਿਣਾ ਸੀ ਕਿ ਮੀਡੀਆ ਦਾ ਕੰਮ ਹੈ ਸਟੋਰੀ ਲਿਖਣਾ ਤੇ ਉਹ ਆਪਣਾ ਕੰਮ ਕਰ ਰਹੇ ਨੇ। ਮੈਂ ਸਿਰਫ ਆਪਣੇ ਵੱਲ ਧਿਆਨ ਦੇ ਰਿਹਾ ਹਾਂ। ਮੈਂ ਆਪਣੇ ਕੰਮ ਤੇ ਫੋਕਸਡ ਹਾਂ ਤੇ ਇਹ ਅਫਵਾਹਾਂ ਮੇਰੇ ਲਈ ਮਾਇਨੇ ਨਹੀਂ ਰੱਖਦੀਆਂ। ਮੈਂ ਉਹੀ ਕਰਦਾ ਹਾਂ ਜੋ ਕਿ ਮੇਰਾ ਦਿਲ ਕਰਦਾ ਹੈ।